ਤਾਂ ਇਸ ਵੇਲੇ ਤੁਹਾਨੂੰ ਦੱਸ ਦਈਏ ਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਹੁੰਚ ਰਹੇ ਨੇ। ਜਿਸ ਬੱਚੇ ਨੂੰ ਰੈਸਕਿਊ ਕਰਕੇ ਲਿਆਂਦਾ ਗਿਆ ਸੀ, ਪਹਿਲਾਂ ਉਸ ਦਾ ਹਾਲ ਜਾਣਿਆ ਜਾਊਗਾ, ਤਾਂ ਉਸ ਤੋਂ ਬਾਅਦ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉਹਨਾਂ ਦੇ ਵਿੱਚ ਐਂਬੂਲੈਂਸ ਜਿਹੜੀਆਂ ਉਹ ਰਵਾਨਾ ਕੀਤੀਆਂ ਜਾਣੀਆਂ ਨੇ, ਉਹਨਾਂ ਨੂੰ ਹਰੀ ਝੰਡੀ ਦਿੱਤੀ ਜਾਊਗੀ। ਤਾਂ ਤਸਵੀਰਾਂ ਦੇਖ ਸਕਦੇ ਹੋ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਹੁੰਚ ਚੁੱਕੇ ਨੇ। ਪਹਿਲਾਂ ਇਸ ਬੱਚੇ ਦਾ ਹਾਲ ਜਾਣਿਆ ਜਾਊਗਾ, ਤਾਂ ਉਸ ਤੋਂ ਬਾਅਦ ਐਂਬੂਲੈਂਸ ਨੂੰ ਹਰੀ ਝੰਡੀ ਜਿਹੜੀ ਆ ਉਹ ਦੇ ਕੇ ਇੱਥੋਂ ਰਵਾਨਾ ਕੀਤਾ ਜਾਊਗਾ।
ਕੋਈ ਗੱਲ ਨਹੀਂ, ਇਹਦਾ ਸਾਰਾ ਇਲਾਜ ਕਰਾ ਕੇ ਦੇਵਾਂਗੇ। ਬੱਚੇ ਦਾ ਇਲਾਜ ਪੂਰਾ ਹੋਏਗਾ ਔਰ ਪੀਜੀਆਈ ਦੇ ਡਾਕਟਰ ਨਾਲ ਮੇਰੀ ਗੱਲ ਹੋ ਗਈ ਆ। ਉਹ ਇਹਨਾਂ ਸਾਡੇ ਡਾਕਟਰ ਸਾਹਿਬ ਨਾਲ ਗੱਲ ਕਰਕੇ ਸਾਰਾ ਇਲਾਜ ਗਾਈਡ ਕਰਕੇ ਜਦੋਂ ਇਹਨੂੰ ਲੋੜ ਪੈਗੀ ਉੱਥੇ ਭੇਜਾਂਗੇ। ਬੇਟੇ ਨੂੰ ਉੱਥੋਂ ਇੱਥੇ ਆ ਜਾਇਆ ਕਰੇਗਾ, ਤੁਹਾਨੂੰ ਘਰ ਦੇ ਨੇੜੇ ਆ। ਇਹ ਨਾ ਜਿਹੜੇ ਕੰਮ ਤੇ ਜਿਹੜਾ ਮਤਲਬ ਤੁਹਾਡੇ ਵਾਸਤੇ ਹੋਰ ਜਿਹੜਾ ਘਰ ਦੇ ਥੋੜੇ ਮੋਟੇ ਵਾਸਤੇ 50,000 ਰੁਪਏ ਤੁਹਾਨੂੰ ਚੈੱਕ ਕਰੇ, ਸਰਕਾਰੀ ਮਦਦ ਆਣੀ ਉਹ ਵੀ ਆਊਗੀ।
ਸਰ, ਸਾਹਮਣੇ
ਦੇਖੋ ਸਰ, ਇੱਧਰ ਜੀ, ਇਹ ਬੱਚੇ ਦੀ ਬਿਮਾਰੀ ਠੀਕ ਹੋਣ ਵਾਲੀ ਹੈ ਜੀ। ਇਹਨੂੰ ਪੂਰਾ ਇਹਦਾ ਇਲਾਜ ਕਰਕੇ ਠੀਕ ਕਰਾਂਗੇ, ਇਹਨੂੰ ਤੰਦਰੁਸਤ ਹੋ ਜਾਏਗਾ, ਬਿਲਕੁਲ ਤੰਦਰੁਸਤ।
ਇਸ ਵੇਲੇ ਸਾਡੇ ਨਾਲ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ। ਬੱਚੇ ਦਾ ਹਾਲ ਜਾਣਿਆ ਗਿਆ, ਤਾਂ ਇਸ ਤੋਂ ਬਾਅਦ ਐਂਬੂਲੈਂਸ ਨੂੰ ਹਰੀ ਝੰਡੀ ਵੀ ਦਿੱਤੀ ਜਾਣੀ ਹੈ। ਡਾਕਟਰ ਸਾਹਿਬ, ਤੁਸੀਂ ਪਹੁੰਚੇ ਹੋ, ਬੱਚੇ ਦਾ ਹਾਲ ਜਾਣਿਆ ਗਿਆ, ਕੀ ਕੰਡੀਸ਼ਨ ਹੈ ਹੁਣ?
ਬੱਚੇ ਦੀ ਕੰਡੀਸ਼ਨ ਜਿਹੜੀ ਹੈਗੀ ਆ, ਉਹਨੂੰ ਨੈਫਰੋਟਿਕ ਸਿੰਡਰੋਮ ਇੱਕ ਬਿਮਾਰੀ ਹੁੰਦੀ ਆ, ਜਿਹੜੀ ਕਿ ਜੇ ਉਹਦਾ ਇਲਾਜ ਨਾ ਹੋਵੇ ਤਾਂ ਬਹੁਤ ਖਤਰਨਾਕ ਸਿੱਧ ਹੋ ਸਕਦੀ ਹੈ, ਬਟ ਜੇ ਉਹਦਾ ਟਾਈਮ ਸਿਰ ਇਲਾਜ ਹੋ ਜੇ ਤਾਂ ਬੱਚਾ ਠੀਕ ਹੋ ਜਾਂਦਾ। ਇਹਨੂੰ ਟਾਈਮ ਲੱਗਦਾ, ਕਾਫੀ ਲੰਬਾ ਸਮਾਂ ਲੱਗਦਾ, ਬਟ ਬੱਚਾ ਠੀਕ ਹੋ ਜਾਂਦਾ। ਤੇ ਇਹ ਮੀਡੀਆ ਨੇ ਇਸ਼ੂ ਹਾਈਲਾਈਟ ਕੀਤਾ ਸੀਗਾ ਜੀ। ਇੱਕ ਤਾਂ ਉਹਨਾਂ ਦੇ ਘਰ ਦੇ ਵਿੱਚ ਤੁਸੀਂ ਕਹਿ ਲਓ ਵੀ ਇੱਕ ਰਾਜ ਮਿਸਤਰੀ ਦਾ ਪਰਿਵਾਰ, ਘਰਾਂ ਦੇ ਵਿੱਚ ਜ਼ਹਿਮਤ, ਤੇ ਉੱਪਰੋਂ ਹੜ੍ਹ ਆ ਗਏ ਤੇ ਸਾਰੇ ਪਾਸੇ ਪਾਣੀ ਪਾਣੀ। ਤੇ ਜਦੋਂ ਮੀਡੀਆ ਨੇ ਹਾਈਲਾਈਟ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ NDTV ਤੇ ਆਈ ਸੀ ਖਬਰ ਇਹ, ਤੇ ਉਸ ਤੋਂ ਸਿਵਾਏ ਫਿਰ ਅੱਗੇ ਬਾਕੀ ਮੀਡੀਆ ਨੇ ਵੀ ਉਹਨੂੰ ਪੂਰਾ ਕਵਰ ਕੀਤਾ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਹਦਾ ਨੋਟਿਸ ਲਿਆ, ਮੇਰੇ ਧਿਆਨ 'ਚ ਲਿਆਂਦਾ। ਉਹਨਾਂ ਨੇ ਮੈਨੂੰ ਕਿਹਾ ਕਿ ਡਾਕਟਰ ਸਾਹਿਬ, ਬੱਚੇ ਦੀ ਮਦਦ ਕਰੋ, ਤੇ ਅਸੀਂ ਇਮੀਡੀਏਟਲੀ ਬੱਚੇ ਨੂੰ ਬੋਟ ਤੇ ਲੈ ਕੇ ਇੱਥੇ ਆਏ। ਉਹਦਾ ਇਲਾਜ ਚੱਲ ਰਿਹਾ। PGI ਦੇ ਡਾਕਟਰਾਂ ਨਾਲ ਰਾਬਤਾ ਕੀਤਾ, ਉਹ ਵੀ ਪੂਰੀ ਜਿਹੜੀ ਹੈਗੀ ਆਪਣੀ ਜਿਹੜੀ ਸਲਾਹ ਮਸ਼ਵਰਾ ਦੇ ਰਹੇ ਆ। ਉਹਨਾਂ ਨੇ ਕੋਈ ਟੈਸਟ ਕਰਨਾ, ਉਹਦੇ ਵਾਸਤੇ ਬੱਚੇ ਨੂੰ ਅਸੀਂ PGI ਭੇਜਾਂਗੇ, ਟੈਸਟ ਹੋ ਜਾਏਗਾ, ਉਹਦਾ ਸਾਰਾ ਇਲਾਜ ਸਰਕਾਰ ਫ੍ਰੀ ਕਰਾ ਕੇ ਦੇਗੀ। ਔਰ ਉਸ ਪਰਿਵਾਰ ਦੀ ਅਸੀਂ ਵੈਸੇ ਵੀ ਬਾਂਹ ਫੜੀ ਆ, ਉਹਨਾਂ ਨੂੰ ਸਪੋਰਟ ਕਰਾਂਗੇ ਬੱਚੇ ਦੀ ਪੜ੍ਹਾਈ ਵਾਸਤੇ ਵੀ, ਉਹਦੇ ਇਲਾਜ ਵਾਸਤੇ ਵੀ, ਔਰ ਪਰਿਵਾਰ ਦਾ ਜਿਹੜਾ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ ਉਹਦੀ ਵੀ ਭਰਪਾਈ ਜਿਹੜੀ ਉਹ ਕੀਤੀ ਜਾਊਗੀ, ਤਾਂ ਕਿ ਪਰਿਵਾਰ ਨੂੰ ਕਿਸੇ ਕਿਸਮ ਦੀ ਜਿਹੜੀ ਹੈਗੀ ਆ ਦਿੱਕਤ ਨਾ ਆਵੇ। ਹੋਰ ਵੀ ਜਿੰਨੇ ਪਰਿਵਾਰ ਆ ਇਸ ਤੋਂ ਸਿਵਾਏ, ਜਿੰਨੇ ਵੀ ਸਾਡੇ ਧਿਆਨ ਵਿੱਚ ਆ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਉਹਨਾਂ ਦਾ ਇਲਾਜ ਵੀ ਕਰਾ ਰਹੇ ਹਾਂ ਔਰ ਉਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਆਪਣੇ ਪੈਰਾਂ ਸਿਰ ਖੜ੍ਹੇ ਹੋਣ ਵਾਸਤੇ ਜਿਹੜਾ ਹੈਗਾ ਉਹਨਾਂ ਨੂੰ ਅਸੀਂ ਉਹਨਾਂ ਦੀ ਹਰ ਤਰ੍ਹਾਂ ਦੀ ਸਰਕਾਰ ਮਦਦ ਕਰ ਰਹੀ ਹੈ, ਚਾਹੇ ਉਹ ਉਹਨਾਂ ਦੀ ਫਸਲ ਦਾ ਨੁਕਸਾਨ ਹੋਵੇ, ਖੇਤ ਦਾ ਨੁਕਸਾਨ ਹੋਵੇ, ਘਰ ਦਾ, ਮਵੇਸ਼ੀਆਂ ਦਾ, ਘਰ ਦੇ ਸਮਾਨ ਦਾ, ਹਰ ਤਰ੍ਹਾਂ ਦਾ ਜਿਹੜਾ ਹੈਗਾ ਸਰਕਾਰ ਉਹਨਾਂ ਨੂੰ ਉਹਨਾਂ ਦੀ ਮਦਦ ਕਰਕੇ ਦੁਬਾਰਾ ਤੋਂ ਉਹਨਾਂ ਨੂੰ ਜਿਹੜਾ ਹੈਗਾ ਉਹ ਹੱਸਦੇ ਖੇਡਦੇ ਪਰਿਵਾਰ ਜਿਹੜੇ ਆ ਉਹ ਆਪਾਂ ਦੇਖਣਾ ਚਾਹੁੰਦੇ ਹਾਂ ਜੀ।
ਡਾਕਟਰ ਸਾਹਿਬ, ਜਿਸ ਤਰ੍ਹਾਂ ਪਾਣੀ ਹੁਣ ਥੋੜ੍ਹਾ ਜਿਹਾ ਸੁੱਕਣਾ ਸ਼ੁਰੂ ਹੋ ਗਿਆ ਤੇ ਪਹਿਲਾਂ ਵਾਲੀ ਕੀ ਜ਼ਿੰਦਗੀ ਹੋਣੀ ਸ਼ੁਰੂ ਹੋ ਜੂਗੀ, ਲੇਕਿਨ ਜਿਸ ਤਰ੍ਹਾਂ ਹੁਣ ਬਿਮਾਰੀਆਂ ਦਾ ਖਤਰਾ ਵਧਣ ਦਾ ਡਰ ਆ, ਟੀਮਾਂ ਨੂੰ ਕਿਸ ਤਰੀਕੇ ਦੇ ਨਾਲ ਅਲਰਟ ਕੀਤਾ ਗਿਆ?
ਦੇਖੋ, ਉਹਦੇ ਵਾਸਤੇ ਸਰਕਾਰ ਨੇ ਪੂਰਾ ਸਾਫ਼ ਸਫਾਈ ਦਾ, ਫਿਊਮੀਗੇਸ਼ਨ, ਜਿਹੜਾ ਐਂਟੀ ਲਾਰਵਲ ਸਪਰੇਅ ਆ, ਪੀਣ ਵਾਲੇ ਸਾਫ਼ ਪਾਣੀ ਦਾ, ਔਰ ਇਸ ਤੋਂ ਸਿਵਾਏ ਜਿਹੜਾ ਹੈਗਾ ਹਰ ਪਿੰਡ ਦੇ ਵਿੱਚ ਮੈਡੀਕਲ ਕੈਂਪ ਲੱਗੇਗਾ। ਸਾਡੀਆਂ ਟੀਮਾਂ ਪਹਿਲਾਂ ਵੀ ਪਹੁੰਚ ਰਹੀਆਂ ਤੇ ਅਸੀਂ ਜਿਹੜੀ ਬਿਮਾਰੀਆਂ ਦੀ ਰੋਕਥਾਮ ਲਈ ਔਰ ਬਿਮਾਰੀਆਂ ਦੇ ਇਲਾਜ ਲਈ ਸਰਕਾਰ ਨੇ ਪੂਰਾ ਬੰਦੋਬਸਤ ਕੀਤਾ ਹੈਗਾ। ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ। ਲੋਕਾਂ ਨੇ ਪ੍ਰੀਕਾਸ਼ਨ ਲੈਣੀ ਹੈ ਕਿ ਵੇਲੇ ਕੁਵੇਲੇ ਤੁਸੀਂ ਬਾਹਰ ਜਾਂਦੇ ਹੋ, ਹੱਥ 'ਚ ਸੋਟੀ ਰੱਖੋ। ਜਿਵੇਂ ਸਨੇਕ ਬਾਈਟ ਦੇ ਕੇਸਸ ਵਧੇ ਆ, ਡਾਇਰੀਆ ਦੇ ਕੇਸਸ ਵਧੇ ਆ, ਤਾਜ਼ਾ ਖਾਣਾ ਖਾਓ, ਪਾਣੀ ਜਿਹੜਾ ਜਾਂ ਬੋਤਲ ਦਾ ਪੀਓ ਜਾਂ ਜਿਹੜੀ ਅਸੀਂ ਗੋਲੀ ਦਿੰਦੇ ਆ ਉਹਨੂੰ 20 ਲੀਟਰ 'ਚ ਪਾ ਕੇ 20 ਮਿੰਟ ਲਈ ਰੱਖ ਦਿਓ, ਬਾਅਦ 'ਚ ਪੀ ਲਓ ਉਹਨੂੰ, ਤੇ ਜਾਂ ਬੋਇਲ ਕਰਕੇ ਪੀ ਲਓ। ਸੋ ਜੇ ਤੁਸੀਂ ਇਹ ਵਾਲੀਆਂ ਪ੍ਰੀਕਾਸ਼ਨ ਲਓਗੇ, ਜਦੋਂ ਘਰ ਜਾਂਦੇ ਹੋ ਹੱਥ ਮੂੰਹ ਸਾਬਣ ਨਾਲ ਧੋ ਕੇ ਉਹਨੂੰ ਸਰ੍ਹੋਂ ਦਾ ਤੇਲ ਲਗਾ ਲਓ, ਖਾਸ ਕਰਕੇ ਪੈਰਾਂ ਦੀਆਂ ਉਂਗਲੀਆਂ ਦੇ ਵਿਚਾਲੇ, ਤਾਂ ਫੰਗਲ ਇਨਫੈਕਸ਼ਨ ਨਹੀਂ ਹੋਏਗੀ। ਬਾਕੀ ਅਸੀਂ ਸਾਰੀਆਂ ਦਵਾਈਆਂ ਦਾ ਬੰਦੋਬਸਤ ਕੀਤਾ ਹੋਇਆ, ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ। ਕੋਈ ਬਿਮਾਰੀਆਂ ਜਿਹੜੀਆਂ ਹੈਗੀਆਂ ਉਹ ਉਹਨਾਂ ਨੂੰ ਫੈਲਣ ਤੋਂ ਵੀ ਰੋਕਾਂਗੇ ਔਰ ਉਹਨਾਂ ਦਾ ਇਲਾਜ ਵੀ ਕਰਾਂਗੇ।
ਸਰਕਾਰ ਕੋਲ ਪੁਖਤਾ ਇੰਤਜ਼ਾਮ ਨੇ?
ਹਾਂਜੀ, ਬਿਲਕੁਲ ਪੂਰੇ ਪੁਖਤਾ ਇੰਤਜ਼ਾਮ ਹੈ ਜੀ।
ਤੇ ਇਹ ਸਨ ਡਾਕਟਰ ਬਲਬੀਰ ਸਿੰਘ। ਇਸ ਵੇਲੇ ਉਸ ਬੱਚੇ ਦਾ ਹਾਲ ਜਾਣਿਆ ਗਿਆ ਜਿਸ ਨੂੰ ਰੈਸਕਿਊ ਕਰਕੇ ਲਿਆਂਦਾ ਗਿਆ ਸੀ, ਤਾਂ ਉਸ ਦੀ ਜਿਹੜੀ ਮਾਲੀ ਹਾਲਤ ਆ ਜਾਂ ਉਸ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਆ, ਉਹ ਸਰਕਾਰ ਦੇ ਵੱਲੋਂ ਜਿਹੜੀ ਉਹ ਕੀਤੀ ਜਾਊਗੀ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਬੱਚੇ ਨੂੰ ਤਲਵੰਡੀ ਅਜਨਾਲਾ ਸਾਈਡ ਤੋਂ ਰੈਸਕਿਊ ਕਰਕੇ ਲਿਆਂਦਾ ਗਿਆ ਸੀ, ਤਾਂ ਅੱਜ ਉਹਨਾਂ ਨੂੰ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਮਿਲ ਕੇ ਗਏ ਨੇ, ਕੁਝ ਮਾਲੀ ਸਹਾਇਤਾ ਵੀ ਦਿੱਤੀ ਗਈ ਆ। ਪਹਿਲਾਂ ਉਸ ਬੱਚੇ ਦੀਆਂ ਤਸਵੀਰਾਂ ਦੇਖ ਲਓ। ਇਹਨਾਂ ਨੂੰ ਹੀ ਉੱਥੋਂ ਰੈਸਕਿਊ ਕਰਕੇ ਲਿਆਂਦਾ ਗਿਆ ਸੀ ਜਦੋਂ ਇੱਕ ਨਿੱਜੀ ਚੈਨਲ ਦੇ ਉੱਪਰ ਇਹਨਾਂ ਦੀ ਜਿਹੜੀ ਆ ਉਹ ਵੀਡੀਓ ਵਾਇਰਲ ਹੋਈ ਸੀ, ਤਾਂ ਉਸ ਤੋਂ ਬਾਅਦ ਸਰਕਾਰ ਨੇ ਤੁਰੰਤ ਹਰਕਤ ਵਿੱਚ ਆਉਂਦਿਆਂ ਹੋਇਆਂ ਇਸ ਬੱਚੇ ਨੂੰ ਰੈਸਕਿਊ ਕੀਤਾ ਔਰ ਇਸ ਵੇਲੇ ਸ਼੍ਰੀ ਗੁਰੂ ਨਾਨਕ ਦੇਵ ਹਸਪੀਟਲ ਦੇ ਬੱਚਾ ਵਾਰਡ ਦੇ ਵਿੱਚ ਸ਼ਿਫਟ ਹੈਗੇ ਨੇ, ਇਲਾਜ ਇਹਨਾਂ ਦਾ ਚੱਲ ਰਿਹਾ। ਸਿਹਤ ਮੰਤਰੀ ਸਾਹਿਬ ਮਿਲ ਕੇ ਗਏ ਨੇ, ਤਾਂ ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲ ਕਰਨੀ ਚਾਹਾਂਗੇ।
ਇਹ ਜਦੋਂ ਬੱਚੇ ਨੂੰ ਰੈਸਕਿਊ ਕਰਕੇ ਲਿਆਂਦਾ ਗਿਆ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਅਪੀਲ ਕੀਤੀ ਗਈ ਸੀ?
ਸਰ, ਆਪਣੇ ਬਾਹਰ 'ਚ ਬਹੁਤ ਜ਼ਿਆਦਾ ਪਾਣੀ ਬੜਾ ਆ ਰਿਹਾ ਅਤੇ ਉਹਦੇ ਕਾਰਨ ਖਾਲਸਾ ਏਡ ਵਾਲਿਆਂ ਨਾਲ ਉੱਧਰ ਸੇਵਾ ਲੱਗੀ, ਉਹਨਾਂ ਸਾਨੂੰ ਇਹਦੀ ਤੱਕ ਲਿਆਂਦਾ। ਹਾਂਜੀ, ਪਹਿਲੋਂ ਸਰਕਾਰੀ ਹੋਸਪਿਟਲ ਅਜਨਾਲੇ, ਫਿਰ ਗੱਲਬਾਤ ਕਰਕੇ ਅਤੇ ਇੱਥੇ ਲਿਆਂਦਾ। ਹਾਂਜੀ।
ਤੇ ਕਿਸ ਤਰ੍ਹਾਂ ਤੁਹਾਨੂੰ ਇਲਾਜ ਵਗੈਰਾ ਡਾਕਟਰਾਂ ਨੇ ਕੀ ਦੱਸਿਆ?
ਇਲਾਜ ਵਗੈਰਾ, ਇਲਾਜ ਸਹੀ ਹੋ ਰਿਹਾ, ਠੀਕ ਹੈ। ਬਾਕੀ ਡਾਕਟਰ ਸਾਹਿਬ ਆਏ ਸੀ, ਪਤਾ ਨਹੀਂ ਕੀ ਆਖਿਆ ਕੀ ਨਹੀਂ, ਬਾਕੀ ਇਲਾਜ ਬਿਲਕੁਲ ਸਹੀ ਚੱਲ ਰਿਹਾ, ਬਿਲਕੁਲ ਸਹੀ ਚੱਲ ਰਿਹਾ ਇਲਾਜ।
ਤਾਂ ਜਦੋਂ ਸਿਹਤ ਮੰਤਰੀ ਸਾਹਿਬ ਆਏ ਸੀ, ਤੁਸੀਂ ਵੀ ਇੱਥੇ ਸੀ, ਕਿਸ ਤਰ੍ਹਾਂ ਦਾ ਭਰੋਸਾ ਦਿੱਤਾ ਗਿਆ ਔਰ ਕਿਸ ਤਰ੍ਹਾਂ ਦੀ ਗੱਲਬਾਤ ਜਿਹੜੀ ਸਿਹਤ ਮੰਤਰੀ ਦੇ ਨਾਲ ਹੋਈ ਹੈ?
ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਕਿਹਾ ਕਿ ਪਾਣੀ ਦੀ ਵਜ੍ਹਾ ਨਾਲ ਇਹਨਾਂ ਦੇ ਘਰ ਵੀ ਬਹੁਤ ਬਰਬਾਦ ਹੋਏ, ਤਾਂ ਸਭ ਤੋਂ ਪਹਿਲਾਂ ਬੱਚੇ ਦਾ ਇਲਾਜ ਬਾਰੇ ਕਿਹਾ ਗਿਆ ਵਾ ਕਿ ਬੱਚੇ ਦਾ ਇਲਾਜ ਪੂਰੀ ਜ਼ਿੰਮੇਵਾਰੀ ਦੇ ਨਾਲ ਨਿਭਾਇਆ ਜਾਊਗਾ, ਜੋ ਕਿ ਫ੍ਰੀ ਇੱਥੇ ਤੱਕ ਹੋ ਰਿਹਾ ਵਾ ਅਤੇ ਅੱਗੇ ਵੀ ਸਰਕਾਰ ਬੱਚੇ ਦੀ ਐਵੇਂ ਹੈਲਪ ਕਰੂਗੀ।
ਕੋਈ ਮਾਲੀ ਸਹਾਇਤਾ ਵੀ ਤੁਹਾਨੂੰ ਦਿੱਤੀ ਗਈ ਆ ਇਲਾਜ ਲਈ ਆ ਜਾਂ ਘਰ ਦੇ ਖਰਚੇ ਲਈ ਆ, ਤਾਂ ਉਸ ਤੋਂ ਬਾਅਦ ਵੀ ਕੋਈ ਸਹਾਇਤਾ ਦਿੱਤੀ ਜਾਊਗੀ?
ਇਸ ਵਾਰ ਤਾਂ ਸਾਨੂੰ ਸਹਾਇਤਾ ਦੇ ਕੇ ਗਏ ਆ, ਬਹੁਤ ਬਹੁਤ ਮਤਲਬ ਵਧੀਆ ਸਹਾਇਤਾ ਕਰਕੇ ਗਏ ਆ। ਤਾਂ ਸਾਨੂੰ ਚੈੱਕ ਵੀ ਦਿੱਤਾ ਗਿਆ ਵਾ ਜੋ ਕਿ ਬੱਚੇ ਦੀ ਹੈਲਪ ਵਾਸਤੇ। ਤਾਂ ਘਰ ਦਾ ਵੀ ਉਹਨਾਂ ਨੇ ਕਿਹਾ ਕਿ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋ ਤਾਂ ਅਸੀਂ ਪੂਰੀ ਹੈਲਪ ਕਰਾਂਗੇ ਤੁਹਾਡੇ ਪਰਿਵਾਰ ਦੀ। ਤੋ ਸਿਹਤ ਮੰਤਰੀ ਅੱਜ ਸਾਡੀ ਬਹੁਤ ਹੈਲਪ ਕਰਕੇ ਗਏ, ਇਸ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਕੀ ਸਰਕਾਰ ਆਪਣੇ ਲੈਵਲ ਤੇ ਕੰਮ ਠੀਕ ਕਰ ਰਹੀ ਹੈ? ਕੋਈ ਕਮੀਆਂ ਜੋ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਲੋਕਾਂ ਵੱਲੋਂ ਬਹੁਤ ਸਾਰੀਆਂ ਚਰਚਾਵਾਂ ਚੱਲਦੀਆਂ ਨੇ, ਤੁਹਾਨੂੰ ਲੱਗਦਾ ਕਿ ਸਰਕਾਰ ਠੀਕ ਕੰਮ ਕਰ ਰਹੀ ਹੈ?
ਸਾਡੇ ਅਕੋਰਡਿੰਗ ਤਾਂ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਕਿਉਂਕਿ ਸੋਸ਼ਲ ਮੀਡੀਆ 'ਤੇ ਕੁਛ ਵੀ ਲੋਕ ਬੋਲ ਦਿੰਦੇ ਆ, ਪਰ ਸਰਕਾਰ ਆਪਣਾ ਬਹੁਤ ਵਧੀਆ ਕੰਮ ਕਰ ਰਹੀ ਹੈ। ਜਿਵੇਂ ਕਿ ਭਗਵੰਤ ਮਾਨ ਗਰੀਬਾਂ ਦੀ ਵੀ ਬਹੁਤ ਹੈਲਪ ਕਰ ਰਿਹਾ, ਤਾਂ ਅੱਜ ਕੱਲ੍ਹ ਨੌਕਰੀਆਂ ਵੀ ਮੇਰੇ ਅਕੋਰਡਿੰਗ ਤਾਂ ਬਹੁਤ ਪੱਕੀਆਂ ਹੋਈਆਂ ਵਾ ਜਿਨ੍ਹਾਂ ਦੀਆਂ ਕੱਚੀਆਂ ਸੀਗੀਆਂ, ਅਤੇ ਇਸ ਕਰਕੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ।
ਤਾਂ ਸਾਡੇ ਨਾਲ ਇਸ ਵੇਲੇ ਡਾਕਟਰ ਸਾਹਿਬ ਮੌਜੂਦ ਨੇ ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਲਾਜ ਚੱਲ ਰਿਹਾ। ਡਾਕਟਰ ਸਾਹਿਬ, ਕਿਸ ਤਰ੍ਹਾਂ ਕੰਡੀਸ਼ਨ ਆ ਉਹਨਾਂ ਬੱਚੇ ਦੀ?
ਕੰਡੀਸ਼ਨ ਬੱਚੇ ਦੀ ਹੁਣ ਸਟੇਬਲ ਹੈ ਜੀ। ਬੱਚੇ ਨੂੰ ਨੈਫਰੋਟਿਕ ਸਿੰਡਰੋਮ ਨਾਮ ਦੀ ਇੱਕ ਤਕਲੀਫ ਸੀਗੀ ਤੇ ਉਹਦੇ ਕਰਕੇ ਪਲੂਰਲ ਇਫਿਊਜ਼ਨ, ਜਿਵੇਂ ਕਿ ਫੇਫੜਿਆਂ 'ਚ ਪਾਣੀ ਭਰਨਾ, ਪੇਟ 'ਚ ਪਾਣੀ ਭਰਨਾ, ਜਿਹਨੂੰ ਅਸਾਈਟਿਸ ਕਹਿੰਦੇ, ਉਹ ਸੀਗੀ। ਉਹਦੇ ਕਰਕੇ ਸਾਰੀ ਮਤਲਬ ਥੋੜ੍ਹੀ ਪ੍ਰੋਬਲਮ ਵੀ ਆ ਰਹੀ ਸੀ, ਲੇਕਿਨ ਹੁਣ ਬੱਚਾ ਸਟੇਬਲ ਹੈਗਾ ਤੇ ਉਹ ਜੇਰੇ ਇਲਾਜ ਹੈਗਾ।
ਸਹੀ, ਜਿਸ ਤਰ੍ਹਾਂ ਹੁਣ ਬੱਚੇ ਦੀ ਦੇਖ ਰਹੇ ਹਾਲਤ, ਕੁਝ ਠੀਕ ਹੈ ਬੱਚਾ, ਕੀ ਕੋਈ ਖਤਰੇ ਵਾਲੀ ਗੱਲ ਤੇ ਨਹੀਂ ਹੈ ਇਸ ਤੋਂ ਇਲਾਵਾ?
ਨਹੀਂ ਜੀ, ਇਸ ਟਾਈਮ ਤੇ ਬੱਚਾ ਸਟੇਬਲ ਹੈ। ਬਾਕੀ ਇਹ ਗੁਰਦਿਆਂ ਦੀ ਤਕਲੀਫ ਹੈ। ਦੇਖੋ, ਇਹਦੇ 'ਚ ਪੋਟੈਂਸ਼ੀਅਲ ਪ੍ਰੋਬਲਮਸ ਤੇ ਹੋ ਸਕਦੀਆਂ, ਲੇਕਿਨ ਉਹਨਾਂ ਨੂੰ ਜੇ ਪ੍ਰੋਪਰ ਆਪਾਂ ਦੇਖ ਰੇਖ ਕਰੀਏ ਤੇ ਇਸ ਦਾ ਇਲਾਜ ਬੜਾ ਅੱਛਾ ਹੋ ਸਕਦਾ ਹੈਗਾ ਜੀ।
ਕਿੰਨਾ ਕੁ ਲੰਬਾ ਇਲਾਜ ਹੈ ਜਿਹੜਾ ਇਸ ਬੱਚੇ ਦਾ ਚੱਲੇਗਾ ਔਰ ਦੱਸ ਸਕਦੇ ਹੋ ਕਿ ਐਸਟੀਮੇਟਲੀ ਕਿੰਨਾ ਕੁ ਖਰਚਾ ਹੋ ਸਕਦਾ?
ਦੇਖੋ ਜੀ, ਨੈਫਰੋਟਿਕ ਸਿੰਡਰੋਮ ਦੋ ਤਰ੍ਹਾਂ ਦਾ ਹੁੰਦਾ। ਇੱਕ ਹੁੰਦਾ ਕਿ ਮਤਲਬ ਨਾਨ ਸਿਗਨੀਫੀਕੈਂਟ ਹੁੰਦਾ ਹੈ ਤੇ ਉਹਦੇ ਵਿੱਚ ਤੇ ਆਮ ਤੌਰ ਤੇ 2-3 ਮਹੀਨਿਆਂ ਦੇ ਕੋਰਸ ਤੋਂ ਬਾਅਦ ਬੱਚਾ ਠੀਕ ਹੋ ਜਾਂਦਾ ਹੈ। ਇਹਦੀ ਪਹਿਲਾਂ ਮਤਲਬ ਰੀਨਲ ਬਾਇਓਪਸੀ ਹੋ ਚੁੱਕੀ ਹੈ PGI Chandigarh ਦੇ ਵਿੱਚ, ਉਹਦੇ ਵਿੱਚ ਸਿਗਨੀਫੀਕੈਂਟ ਤਕਲੀਫ ਆਈ ਹੈ। ਉਹਦਾ ਮਤਲਬ ਹੈ ਕਿ ਬਾਰ-ਬਾਰ ਇਹਨੂੰ ਮਤਲਬ ਇਹ ਸੋਜਾਂ ਦੀ ਤਕਲੀਫ ਹੋ ਸਕਦੀ ਹੈ ਤੇ ਦਵਾਈ ਬਾਰ-ਬਾਰ ਚੇਂਜ ਵੀ ਕਰਨੀ ਪੈ ਸਕਦੀ ਹੈ। ਤੇ ਹੁਣ ਇਹ in natural course of disease ਦੇ ਵਿੱਚ ਹਰ ਇੱਕ ਬੱਚੇ ਦਾ ਡਿਫਰੈਂਟ ਜਿਹੜਾ ਹੈਗਾ ਹੈ, ਮਤਲਬ ਪ੍ਰੋਗਨੋਸਿਸ ਹੁੰਦਾ ਹੈ ਤੇ ਉਸ ਮੁਤਾਬਕ ਕਾਫੀ ਉਮੀਦ ਹੈ ਕਿ ਬੜੀ ਜਲਦੀ ਠੀਕ ਹੋ ਜਾਏਗਾ, ਲੇਕਿਨ ਜੇ ਬਾਰ-ਬਾਰ ਸੋਜਾਂ ਦੀ ਤਕਲੀਫ ਹੁੰਦੀ ਹੈ ਤੇ ਥੋੜਾ ਟਾਈਮ ਵੀ ਲੱਗ ਸਕਦਾ ਹੈ। ਹਾਂਜੀ।
ਡਾਕਟਰ ਸਾਹਿਬ, ਜਿਸ ਤਰ੍ਹਾਂ ਹੁਣ ਜਿੱਦਾਂ ਵੀਡੀਓ ਵਾਇਰਲ ਪਹਿਲਾਂ ਵੀ ਹੋਈਆਂ ਸੀ, ਹੁਣ ਹੋਣਗੀਆਂ, ਬਹੁਤ ਸਾਰੇ ਲੋਕ ਇਹਨਾਂ ਦਾ ਪਤਾ ਵੀ ਲੈਣ ਆਉਣਗੇ ਕਿਉਂਕਿ ਰਿਸ਼ਤੇਦਾਰ ਵੀ ਆਉਂਦੇ ਹੋਣਗੇ। ਕੋਈ ਇਹਨਾਂ ਨੂੰ ਅਗਾਹ ਕੀਤਾ ਗਿਆ ਕਿ ਕਿਸ ਤਰ੍ਹਾਂ ਦੀ ਜਿਹੜੀ ਆ ਬਚਾਅ ਰੱਖਣ ਦੇ ਲਈ ਕਿਸ ਤਰ੍ਹਾਂ ਦੀ ਉਹਦੇ ਕੋਲ ਜਿਹੜੇ ਲੋਕ ਆਉਣ, ਜੇ ਆਉਣ ਤਾਂ ਸਾਵਧਾਨੀ ਕੀ ਹੋਣੀ ਚਾਹੀਦੀ ਹੈ?
ਦੇਖੋ ਜੀ, ਮੇਰਾ ਤਾਂ ਇਹ ਵਿਚਾਰ ਹੈ ਜਿਵੇਂ ਕਿ ਅਸੀਂ ਬੱਚੇ ਨੂੰ ਹੁਣ ਆਈਸੋਲੇਸ਼ਨ ਵਾਰਡ 'ਚ ਰੱਖਿਆ ਹੋਇਆ ਹੈ, ਠੀਕ ਹੈ, ਤਾਂ ਕਿ ਬੱਚਾ, ਕਿਉਂਕਿ ਇਸ ਟਾਈਮ ਜਿਹੜੀ ਨੈਫਰੋਟਿਕ ਸਿੰਡਰੋਮ ਹੈਗਾ ਉਹ ਇਮਿਊਨੋ ਸਪਰੈਸੈਂਟ ਕੰਡੀਸ਼ਨ ਹੁੰਦੀ ਹੈ ਤੇ ਜਿਹੜੀ ਇਹ 'ਚ ਅਸੀਂ ਦਵਾਈਆਂ ਵੀ ਦਿੰਦੇ ਹਾਂ ਉਹ ਵੀ ਇਮਿਊਨ ਸਿਸਟਮ ਨੂੰ ਥੋੜਾ ਬਹੁਤਾ ਆਲਟਰ ਕਰਦੀਆਂ, ਚੇਂਜ ਕਰਦੀਆਂ। ਇਸ ਕਰਕੇ ਬੱਚੇ ਨੂੰ ਇਨਫੈਕਸ਼ਨ ਹੋਣ ਦੀ ਸੰਭਾਵਨਾ ਜ਼ਿਆਦਾ ਹੋ ਸਕਦੀ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਮਤਲਬ ਬੇਫਜ਼ੂਲ ਭੀੜ ਤੋਂ ਬਚਣ ਤੇ ਜੇ ਕੋਈ ਰਿਸ਼ਤੇਦਾਰ ਆਂਦਾ ਵੀ ਹੈ ਤੇ ਮਾਸਕ ਪਾ ਕੇ ਆਵੇ। ਜੇ ਕਿਸੇ ਨੂੰ ਕੋਈ ਜ਼ੁਕਾਮ, ਖਾਂਸੀ, ਕੁਛ ਐਸੀ ਤਕਲੀਫ ਹੈ, ਜੇ ਠੀਕ ਹੈ ਕੋਈ ਤਾਂ ਵੀ ਉਹ ਇੱਕ ਆਮ ਤਰ੍ਹਾਂ ਦੀ ਦੂਰੀ ਬਣਾ ਕੇ ਰੱਖੇ। ਤੇ ਬਾਕੀ ਬਿਲਕੁਲ ਘਰ ਦੇ ਨੇੜੇ ਰਿਸ਼ਤੇਦਾਰ ਹੈ, ਜਿਹੜੇ ਕਿ ਘਰ ਦੇ ਬੰਦੇ ਆ, ਉਹਨਾਂ ਦੀ ਤੇ ਚਲੋ ਕੋਈ ਗੱਲ ਨਹੀਂ। ਜਿਹੜਾ ਦੂਰੋਂ ਆਉਂਦਾ, ਜਿਹਦਾ ਤਾਂ ਸਾਨੂੰ ਸਟੇਟਸ ਪਤਾ ਹੀ ਨਹੀਂ ਕਿ ਉਹਨੂੰ ਕੋਈ ਤਕਲੀਫ ਹੈ ਨਹੀਂ ਹੈ, ਤੇ ਉਹ ਫਿਰ ਥੋੜਾ ਬੱਚੇ ਦੇ ਕੋਲ ਨਾ ਹੀ ਜਾਵੇ ਤੇ ਅੱਛਾ ਹੈਗਾ। ਹਾਂਜੀ।
ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਡਾਕਟਰ ਸਾਹਿਬ ਨੇ ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਸ ਬੱਚੇ ਦਾ ਇਲਾਜ ਚੱਲ ਰਿਹਾ। ਸਿਹਤ ਮੰਤਰੀ ਸਾਹਿਬ ਇਸ ਤੋਂ ਪਹਿਲਾਂ ਆ ਕੇ ਗਏ ਸੀ, ਹਾਲ ਜਾਣ ਕੇ ਗਏ ਸੀ, 10 ਐਂਬੂਲੈਂਸ ਜਿਹੜੀਆਂ ਉਹ। ਤਾਂ ਹੁਣ ਵੀ ਇੱਕ ਜਿਹੜੀ ਸਲਾਹ ਵਾ, ਜੋ ਲੋਕ ਬਾਹਰੋਂ ਆਉਂਦੇ ਨੇ, ਕਿਉਂਕਿ ਕਿ ਪੇਸ਼ੈਂਟ ਨੇ, ਤਾਂ ਇਹਨਾਂ ਦੇ ਕੋਲ ਸਾਫ਼ ਸਫਾਈ ਜਿਹੜੀ ਹੋਣੀ ਬਹੁਤ ਜ਼ਰੂਰੀ ਆ। ਬਾਹਰੋਂ ਆਉਣ ਵਾਲੇ ਵੀ ਇਹ ਧਿਆਨ ਰੱਖਣ ਕਿ ਅਗਰ ਬੱਚੇ ਨੂੰ ਜਿੰਨਾ ਜਲਦੀ ਠੀਕ ਹੁੰਦਾ ਦੇਖਣਾ ਚਾਹੁੰਦੇ ਨੇ, ਓਨਾ ਹੀ ਇਸ ਦੇ ਕੋਲ ਜਿਹੜਾ ਘੱਟ ਆਉਣ ਦੀ ਕੋਸ਼ਿਸ਼ ਕੀਤੀ ਜਾਵੇ।